ਅਸਲਾਮ ਅਲੈਕੁਮ। ਉਮੀਦ ਕਰਨੀ ਆਂ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਗਿਆਨੀ ਸੰਤ ਸਿੰਘ ਮਸਕੀਨ ਜੀ ਦੀ ਹਰ ਕਥਾ ਜ਼ਿੰਦਗੀ ਬਦਲਣ ਵਾਲੀ ਕਥਾ ਹੁੰਦੀ ਹੈ, ਪਰ ਇਸ ਕਥਾ ਦੇ ਵਿੱਚ ਜਿਹੜਾ ਉਹ ਮੈਸੇਜ ਦੇ ਰਹੇ ਹੈ, ਜਿਹੜਾ ਅਮਲ ਕਰਨੇ ਦੇ ਬਾਰੇ ਦੱਸਣ ਡਏ ਹੈਗੇ, ਅਗਰ ਤੁਸੀਂ ਕਰ ਲਓਗੇ ਤੇ ਯਕੀਨਨ ਤੁਸੀਂ ਰੱਬ ਨੂੰ ਪਾ ਲਓਗੇ। ਕਿਉਂਕਿ ਅਸੀਂ ਲੱਖ ਕੋਸ਼ਿਸ਼ਾਂ ਕਰੀਦੀਆਂ, ਲੇਕਿਨ ਰੱਬ ਤੱਕ ਪਹੁੰਚ ਨਹੀਂ ਹੁੰਦੀ, ਰੱਬ ਨੂੰ ਪਾ ਨਹੀਂ ਸਕੀਦਾ, ਜਾਂ ਸਾਡਾ ਮਨ ਨਹੀਂ ਉਹਦੇ ਨਾਲ ਜੁੜਦਾ। ਅਸੀਂ ਕਿਸ ਤਰ੍ਹਾਂ ਵਾਹਿਗੁਰੂ ਨਾਲ ਜੁੜ ਸਕਨੇ ਹੈਗੇ ਆਂ, ਉਹਨੂੰ ਪਾ ਸਕਨੇ ਹੈਗੇ ਆਂ? ਗਿਆਨੀ ਸੰਤ ਸਿੰਘ ਮਸਕੀਨ ਜੀ ਅੱਜ ਖਲੀਲ ਜਿਬਰਾਨ ਦੇ ਸੁਪਨੇ ਦੇ ਜ਼ਰੀਏ ਇਹ ਚੀਜ਼ ਸਮਝਾਉਣ ਡਏ ਹੈਗੇ ਆ। ਬਹੁਤ ਵਧੀਆ ਤੇ ਇੰਟਰਸਟਿੰਗ ਕਥਾ ਹੈ, ਤੁਹਾਨੂੰ ਆਨੰਦ ਤੇ ਆਏਗਾ, ਲੇਕਿਨ ਤੁਹਾਡੀ ਜ਼ਿੰਦਗੀ 'ਚ ਵੀ ਬਦਲਾਅ ਲਿਆਏਗੀ, ਚੇਂਜ ਲਿਆਏਗੀ ਇਹ ਕਥਾ। ਸੋ ਮੇਰੀ ਤੁਹਾਡੇ ਅੱਗੇ ਰਿਕੁਐਸਟ ਹੈ, ਇਸ ਕਥਾ ਨੂੰ ਲਾਜ਼ਮੀ ਸੁਣਿਓ। ਹੈ ਤੇ ਬਹੁਤ ਛੋਟੀ ਕਥਾ, 12 ਮਿੰਟ ਦੀ ਕਥਾ ਹੈ। 12 ਮਿੰਟ ਟਾਈਮ ਕੱਢ ਲਿਓ। ਅਗਰ 12 ਮਿੰਟ 'ਚ ਤੁਹਾਡੀ ਜ਼ਿੰਦਗੀ ਬਦਲ ਜਾਂਦੀ ਹੈ ਤੇ ਵੀਰੋ, ਤੁਹਾਨੂੰ ਹੋਰ ਕੀ ਚਾਹੀਦਾ ਹੈਗਾ ਵਾ? ਸੋ ਇਸ ਕਥਾ ਨੂੰ ਲਾਜ਼ਮੀ ਸੁਣੋ। ਚੱਲ ਕੇ ਕਥਾ ਸੁਣਨੇ ਆਂ, ਫਿਰ ਕਰਨੇ ਆਂ ਉਸ ਤੇ ਵਿਚਾਰ।
ਕਹਿੰਦੇ ਨੇ ਖਲੀਲ ਜਿਬਰਾਨ ਨੇ ਆਪਣੀ ਕਹਾਣੀਆਂ ਦੀ ਕਿਤਾਬ ਦੇ ਵਿੱਚ ਇੱਕ ਕਹਾਣੀ ਲਿਖੀ ਹੈ ਔਰ ਕਹਾਣੀ ਹੈ ਮੇਰਾ ਸੁਪਨਾ। ਕਦੀ ਕਦੀ ਐਸਾ ਵੀ ਦੇਖਦੇ ਹਾਂ ਕਿ ਵਾਸਤਵਿਕਤਾ ਵੀ ਸੁਪਨਾ ਹੁੰਦੀ ਹੈ ਔਰ ਕਦੀ ਕਦੀ ਐਸਾ ਵੀ ਹੁੰਦਾ ਹੈ ਕਿ ਸੁਪਨਾ ਵੀ ਵਾਸਤਵਿਕਤਾ ਹੁੰਦੀ ਹੈ, ਹਕੀਕਤ ਹੁੰਦੀ ਹੈ। ਖਲੀਲ ਜਿਬਰਾਨ ਆਪਣਾ ਇੱਕ ਸੁਪਨਾ ਲਿਖਦਾ ਹੈ। ਕਹਿੰਦਾ, ਸੁਪਨੇ 'ਚ ਮੈਂ ਕੀ ਦੇਖਦਾ? ਇੱਕ ਬਹੁਤ ਵੱਡੀ ਸ਼ੋਭਾ ਯਾਤਰਾ ਕਈ ਸ਼ੋਭਾਇਮਾਨ ਹਸਤੀਆਂ ਦੀ ਨਿਕਲ ਰਹੀ ਹੈ। ਬੜਾ ਵੱਡਾ ਜਲੂਸ। ਪਹਿਲੇ ਮਹਾਨ ਭਾਵ ਪਾਲਕੀ 'ਚ ਬੈਠੇ ਨੇ, ਮੋਢਿਆਂ ਤੇ ਇਹ ਪਾਲਕੀ ਸੈਂਕੜੇ ਮਨੁੱਖਾਂ ਨੇ ਚੁੱਕੀ ਹੋਈ ਹੈ। ਅੱਗੇ ਹਜ਼ਾਰਾਂ, ਪਿੱਛੇ ਹਜ਼ਾਰਾਂ, ਢੋਲ ਢਮੱਕੇ, ਪੂਜਾ ਪ੍ਰਤਿਸ਼ਠਾ, ਫੁੱਲਾਂ ਦੀ ਬਰਖਾ। ਇਹ ਕਹਿੰਦਾ, ਸੁਪਨੇ 'ਚ ਹੀ ਮੈਂ ਪੁੱਛਿਆ, ਇਹ ਕੌਣ? ਇਹ ਕੌਣ ਨੇ ਜਿਨ੍ਹਾਂ ਨੂੰ ਇਤਨੇ ਸਜਦੇ ਹੋ ਰਹੇ ਨੇ? ਇਹ ਕੌਣ ਨੇ ਜਿਨ੍ਹਾਂ ਦੇ ਅੱਗੋਂ ਇਤਨੇ ਦੀਵੇ ਜਗਾਏ ਜਾ ਰਹੇ ਨੇ? ਇਹ ਕੌਣ ਨੇ ਜਿਨ੍ਹਾਂ ਦੇ ਉੱਤੇ ਇਤਨੇ ਮਨੁੱਖ ਚੌਰ ਕਰ ਰਹੇ ਨੇ ਔਰ ਜਿਨ੍ਹਾਂ ਨੂੰ ਲੰਬੀ ਡੰਡੌਤ ਕਰ ਰਹੇ ਨੇ? ਸਾਰਿਆਂ ਨੇ ਦੱਸਿਆ, ਇਹ ਮੂਸਾ ਨੇ, ਪੈਗੰਬਰੀ ਪੁਰਸ਼ ਨੇ।
ਲੰਘ ਗਈ ਇਹ ਸਵਾਰੀ, ਦੂਸਰੀ ਆ ਰਹੀ ਹੈ। ਇਸ ਸਵਾਰੀ ਨਾਲ ਵੀ ਹਜ਼ਾਰਾਂ ਦੀ ਭੀੜ, ਬੜਾ ਇਕੱਠ, ਬੜੇ ਸਜਦੇ, ਬੜੀ ਸੁਗੰਧ ਖਿਲੇਰੀ ਜਾ ਰਹੀ ਹੈ, ਪੁਸ਼ਪ ਦੀ ਵਰਖਾ ਹੋ ਰਹੀ ਹੈ। ਪੁੱਛਿਆ, ਇਹ ਕੌਣ? ਈਸਾ ਨੇ, ਇਹ ਈਸਾ ਹੈ। ਲੇਕਿਨ ਇਹ ਜਲੂਸ ਤੇ ਬਹੁਤ ਵੱਡਾ ਹੈ। ਹੋਰ ਆ ਰਹੀ ਹੈ ਤੀਸਰੀ ਸਵਾਰੀ, ਬਹੁਤ ਵੱਡੀ ਮਖਲੂਕ, ਬਾਰ-ਬਾਰ ਸਜਦੇ, ਬਾਰ-ਬਾਰ ਜੈਕਾਰਿਆਂ ਦੀ ਧੁਨ, ਬਾਰ-ਬਾਰ ਨਮਸਕਾਰ, ਸਲਾਮ। ਚਾਰੋਂ ਪਾਸੇ ਅਤਰ ਫੁਲੇਲ ਛਿੜਕਿਆ ਜਾ ਰਿਹਾ ਹੈ ਔਰ ਹੀਰੇ ਮੋਤੀ ਤੱਕ ਵੀ ਨਿਛਾਵਰ ਕੀਤੇ ਜਾ ਰਹੇ ਨੇ। ਪੁੱਛਿਆ, ਇਹ ਕੌਣ? ਇਹ ਇਸਲਾਮ ਦੇ ਬਾਨੀ ਮੁਹੰਮਦ ਸਾਹਿਬ ਉਹ ਨੇ। ਫਿਰ ਜਰਦਰਸ ਦੀ ਸਵਾਰੀ ਲੰਘੀ, ਬੜੀ ਭਾਰੀ ਭੀੜ, ਬੜਾ ਸੁੰਦਰ ਰਥ, ਬੜੇ ਖੂਬਸੂਰਤ ਘੋੜੇ ਔਰ ਬੜੀ ਸ਼ਿੰਗਾਰੀ ਹੋਈ ਹੈ ਬੱਗੀ। ਲੰਘ ਗਿਆ ਜਦ ਇਹ ਜਲੂਸ, ਇੱਕ ਹੋਰ ਸਵਾਰੀ ਆ ਰਹੀ ਹੈ, ਨਾ ਅੱਗੇ ਭੀੜ, ਨਾ ਪਿੱਛੇ ਭੀੜ, ਨਾ ਕੋਈ ਸਜਦੇ, ਨਾ ਪੁਸ਼ਪਮਾਲਾ, ਨਾ ਫੁੱਲਾਂ ਦੀ ਵਰਖਾ, ਨਾ ਅਤਰ ਫੁਲੇਲ ਦਾ ਛਿੜਕਣਾ। ਪਾਲਕੀ ਦੇ ਵਿੱਚ ਬੈਠੀ ਤੇ ਕੋਈ ਰੂਹਾਨੀ ਰੂਹ ਹੈ, ਉਸ ਦਾ ਵੇਖਣਾ ਪ੍ਰਭਾਵਿਤ ਕਰਦਾ ਹੈ, ਉਸ ਦੀ ਹੋਂਦ ਮੁਤਾਸਰ ਕਰਦੀ ਹੈ, ਪਰ ਅੱਗੇ ਵੀ ਕੋਈ ਨਹੀਂ, ਪਿੱਛੇ ਵੀ ਕੋਈ ਨਹੀਂ। ਦੋ ਚਾਰ ਮਨੁੱਖਾਂ ਨੇ ਇਹ ਛੋਟੀ ਜਿਹੀ ਪਾਲਕੀ ਚੁੱਕੀ ਹੋਈ ਹੈ। ਖਲੀਲ ਜਿਬਰਾਨ ਦਾ ਲੇਖਕ ਪੁੱਛ ਕਰਦਾ ਹੈ, ਇਹ ਕੌਣ ਮਹਾਨੁਭਾਵ ਨੇ? ਇਹਨਾਂ ਨੂੰ ਕੀ ਸ਼ੌਕ ਪੈ ਗਿਆ ਇਸ ਸ਼ੋਭਾ ਯਾਤਰਾ ਦੇ ਨਾਲ ਚੱਲਣ ਦਾ, ਜਦ ਕੋਈ ਨਾਲ ਚੱਲਣ ਨੂੰ ਤਿਆਰ ਵੀ ਨਹੀਂ, ਨਾ ਅੱਗੇ ਨਾ ਪਿੱਛੇ, ਇਹ ਕੌਣ? ਜਿਨ੍ਹਾਂ ਨੇ ਪਾਲਕੀ ਚੁੱਕੀ ਹੋਈ ਸੀ, ਉਹਨਾਂ ਨੇ ਇੱਕ ਆਵਾਜ਼ ਹੋ ਕੇ ਕਿਹਾ, ਇਹ ਖੁਦਾ ਹੈ। ਅੱਖ ਖੁੱਲ ਗਈ ਖਲੀਲ ਜਿਬਰਾਨ ਦੀ।
ਔਰ ਇਹ ਕਹਿੰਦਾ, ਮੈਂ ਸੁਪਨਾ ਲਿਖਣ ਤੇ ਮਜਬੂਰ ਹਾਂ, ਖੁਦਾ ਨਾਲ ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ। ਇਹ ਗੱਲ ਵੱਖਰੀ ਹੈ, ਖੁਦਾ ਸਾਰਿਆਂ ਨਾਲ ਹੈ, ਸਾਰਿਆਂ ਨਾਲ ਹੈ, ਸਾਰਿਆਂ ਨਾਲ ਹੈ। ਉਸ ਨਾਲ ਕੋਈ ਵੀ ਨਹੀਂ, ਕੋਈ ਵੀ ਨਹੀਂ, ਕੋਈ ਵੀ ਨਹੀਂ। ਸਾਰਿਆਂ ਨੇ ਆਪਣੇ ਆਪਣੇ ਖੁਦਾ ਬਣਾਏ, ਤੇ ਜੋ ਆਪਣਾ ਖੁਦਾ ਬਣਾਇਆ, ਉਹ ਤੇ ਖੁਦਾ ਦੇ ਵਿਚਕਾਰ ਇੱਕ ਦੀਵਾਰ ਹੈ। ਔਰ ਇਹਨਾਂ ਦੀਵਾਰਾਂ ਦੇ ਨਾਲ ਅਨੰਤ ਹੋਰ ਦੀਵਾਰਾਂ, ਔਰ ਇਹਨਾਂ ਤਮਾਮ ਦੀਵਾਰਾਂ ਦਾ ਨਾਂ ਹੀ ਹੈ ਮਾਇਆ। ਇਹਨਾਂ ਦੀਵਾਰਾਂ ਨੂੰ ਹੀ ਕਹਿੰਦੇ ਨੇ ਹਵਾ। ਹਵਾ ਜੋ ਦਿਖਾਈ ਦੇਵੇ, ਹਵਾ ਜੋ ਪ੍ਰਭਾਵਿਤ ਵੀ ਕਰੇ, ਹਵਾ ਜਿਸ ਦੀ ਗ੍ਰਿਫਤ ਵਿੱਚ ਵੀ ਆ ਜਾਈਏ, ਲੇਕਿਨ ਫਿਰ ਵੀ ਉਹ ਸਾਡੀ ਗ੍ਰਿਫਤ ਵਿੱਚ ਨਾ ਆਵੇ, ਸਾਡੇ ਹੱਥੋਂ ਨਿਕਲ ਜਾਏ ਹਵਾ। ਇਸ ਨੂੰ ਭਾਰਤ ਦੇ ਵਿਦਵਾਨਾਂ ਨੇ ਕਿਹਾ ਮਾਇਆ ਪ੍ਰਭਾਵਿਤ ਕਰ ਰਹੀ ਹੈ। ਮਾਇਆ ਦੇ ਅਨੰਤ ਰੂਪ, ਲੇਕਿਨ ਸ਼ਿਖਰ ਦੇ ਰੂਪ ਤੋਂ ਆਰੰਭ ਕਰਦੇ ਨੇ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਆਪਣੇ ਬੋਲ, ਮਾਇਆ ਚਿਤ ਭਰਮੇਣ, ਇਸ਼ਟ ਮਿੱਤਰ ਏਕ ਬਾਂਧਵੇ। ਭਰਮਾ ਰਹੀ ਹੈ ਮਾਇਆ, ਇਹ ਛਾਇਆ ਦੀਵਾਰ ਬਣ ਕੇ ਖੜੀ ਹੋ ਗਈ ਹੈ। ਪ੍ਰਥਮ ਤੇ ਇਸ਼ਟ, ਕੋਈ ਖੁਦਾ ਦੇ ਨਾਲ ਨਹੀਂ, ਕੋਈ ਪਰਮਾਤਮਾ ਦੇ ਨਾਲ ਨਹੀਂ, ਕੋਈ ਅਵਤਾਰ ਦੇ ਨਾਲ ਹੈ, ਕੋਈ ਪੈਗੰਬਰ ਦੇ ਨਾਲ ਹੈ, ਕੋਈ ਮਨੁੱਖ ਪਰਮਾਤਮਾ ਦੇ ਨਾਲ ਨਹੀਂ ਹੈ, ਕੋਈ ਮਨੁੱਖ ਖੁਦਾ ਦੇ ਨਾਲ ਨਹੀਂ ਹੈ। ਔਰ ਸਾਰਿਆਂ ਦੇ ਰਸਤੇ ਵਿੱਚ ਉਹਨਾਂ ਦੇ ਇਸ਼ਟ ਦੀਵਾਰ ਬਣ ਕੇ ਖੜੇ ਨੇ। ਇਸ ਤੋਂ ਬਾਅਦ ਪਰਿਵਾਰ ਦੀ ਦੀਵਾਰ ਹੈ, ਮਿੱਤਰਾਂ ਦੀ ਦੀਵਾਰ ਹੈ, ਪੁੱਤਰਾਂ ਦੀ ਦੀਵਾਰ ਹੈ, ਪਤੀ ਦੀ ਦੀਵਾਰ ਹੈ, ਪਤਨੀ ਦੀ ਜੋ ਹੈ ਦੀਵਾਰ ਹੈ, ਬੱਚਿਆਂ ਦੀ ਦੀਵਾਰ ਹੈ। ਔਰ ਇਹ ਦੀਵਾਰਾਂ ਫਿਰ ਵੱਧਦੀਆਂ ਨੇ, ਵੱਧਦੀਆਂ ਨੇ, ਅਗਾਂਹ ਧਨ ਸੰਪਦਾ ਦੀ ਦੀਵਾਰ ਹੈ, ਪ੍ਰਭੁਤਾ ਦੀ ਦੀਵਾਰ ਹੈ। ਇੱਕ ਦੀਵਾਰ ਨੂੰ ਤੋੜਨਾ ਵੀ ਇਹ ਮਨੁੱਖ ਲਈ ਮੁਸ਼ਕਿਲ ਹੈ, ਔਰ ਇਹ ਦੀਵਾਰ ਹੱਥਾਂ ਨਾਲ ਨਹੀਂ ਟੁੱਟਦੀ, ਸਿਰ ਦੇ ਧੱਕੇ ਨਾਲ ਟੁੱਟਦੀ ਹੈ। ਕੌਣ ਸਿਰ ਤੁੜਾਏ? ਹਰ ਮਨੁੱਖ ਆਪਣਾ ਸਿਰ ਬਚਾ ਰਿਹਾ ਹੈ, ਹਰ ਮਨੁੱਖ ਆਪਣੇ ਸਿਰ ਨੂੰ ਇੱਕ ਪਾਸੇ ਕਰ ਰਿਹਾ ਹੈ। ਕੌਣ ਸਿਰ ਅੱਗੇ ਕਰੇ? ਜੋ ਇਹ ਦੀਵਾਰ ਨਾਲ ਸਿਰ ਮਾਰੇ, ਸ਼ਾਇਦ ਇਸੇ ਨੂੰ ਸਜਦਾ ਕਹਿੰਦੇ ਨੇ, ਖੁਦਾ ਨੂੰ ਸਜਦਾ ਹੋ ਗਿਆ, ਪਰਮਾਤਮਾ ਨੂੰ ਮੱਥਾ ਟੇਕਿਆ ਗਿਆ, ਗੁਰੂ ਨੂੰ ਮੱਥਾ ਟੇਕਿਆ ਗਿਆ। ਕੋਈ ਸਿਰ ਮਾਰੇ।
ਟੁੱਟੇਗੀ ਦੀਵਾਰ, ਟੁੱਟੇਗਾ ਇਸ ਦਾ ਸਿਰ। ਦੀਵਾਰ ਟੁੱਟੇਗੀ, ਇਹਦਾ ਸਿਰ ਟੁੱਟੇਗਾ ਔਰ ਇਸ ਦੇ ਸਿਰ ਦੇ ਚੋਂ ਹੀ ਨਿਕਲੇਗਾ ਪ੍ਰਮਾਤਮਾ, ਇਹਦੇ ਸਿਰ ਦੇ ਚੋਂ ਹੀ ਨਿਕਲੇਗਾ ਖੁਦਾ। ਐਸਾ ਵੀ ਹੋਇਆ ਹੈ, ਕਿਸੇ ਕਿਸੇ ਨੇ ਸੀਨੇ ਦੇ ਜ਼ੋਰ ਨਾਲ ਵੀ ਇਸ ਦੀਵਾਰ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਹੈ। ਕਿਸੇ ਨੇ ਸਿਰ ਅੱਗੇ ਕੀਤਾ, ਕਿਸੇ ਨੇ ਸੀਨਾ ਅੱਗੇ ਕੀਤਾ, ਕਿਸੇ ਨੇ ਆਪਣਾ ਦਿਮਾਗ ਅੱਗੇ ਕੀਤਾ, ਕਿਸੇ ਨੇ ਆਪਣਾ ਦਿਲ ਅੱਗੇ ਕੀਤਾ। ਤੋ ਹੈ ਇੱਕ ਐਸੀ ਇਤਿਹਾਸਕ ਗਾਥਾ, ਹਨੂਮਾਨ ਨੇ ਲੱਗਦਾ ਹੈ ਇਹ ਦੀਵਾਰ ਲਾਜ਼ਮੀ ਸੀਨੇ ਨਾਲ ਤੋੜੀ ਹੈ, ਸਿਰ ਨਾਲ ਨਹੀਂ। ਇੰਜ ਕਹਿ ਲੋ, ਸਿਰ ਤੇ ਇਸ ਵਿਚਾਰੇ ਕੋਲ ਹੈ ਹੀ ਨਹੀਂ ਸੀ। ਜੰਗਲ ਵਿੱਚ ਰਹਿਣ ਵਾਲਾ ਵਾਨਰ ਬਹੁਤ ਸੱਭਿਅ ਨਹੀਂ ਹੋ ਸਕਦਾ, ਸੁਸ਼ਿਕਸ਼ਿਤ ਨਹੀਂ ਹੋ ਸਕਦਾ, ਬਹੁਤ ਵੱਡੀ ਤਾਲੀਮ ਇਸ ਕੋਲ ਨਹੀਂ ਹੋ ਸਕਦੀ। ਆਖਰ ਜੰਗਲ ਦੇ ਵਿੱਚ ਇਸ ਤਰ੍ਹਾਂ ਦਾ ਕੀ ਇੰਤਜ਼ਾਮ? ਲੇਕਿਨ ਸੀਨਾ ਤੇ ਸੀ ਉਸ ਦੇ ਕੋਲ, ਦਿਲ ਧੜਕਦਾ ਹੋਇਆ ਤੇ ਸੀ, ਉਸ ਦੇ ਜਜ਼ਬਾਤ ਵੀ ਸਨ, ਸੰਬੰਧ ਜੋੜਨ ਦੀ ਜਾਚ ਵੀ ਸੀ। ਸੀਨਾ ਅੱਗੇ ਕੀਤਾ ਹੈ। ਇੱਕ ਮਿੱਥ ਹੈ, ਅਯੁੱਧਿਆ ਦੇ ਵਿੱਚ ਸ਼੍ਰੀ ਸੀਤਾ ਨੇ ਆਪਣੇ ਗਲ ਚੋਂ ਮੋਤੀਆਂ ਦੀ ਮਾਲਾ ਉਤਾਰ ਕੇ ਹਨੂਮਾਨ ਦੇ ਹਵਾਲੇ ਕੀਤੀ, ਹਨੂਮਾਨ ਦੀ ਪ੍ਰਸੰਨਤਾ ਲੈਣ ਦੀ ਕੋਸ਼ਿਸ਼। ਲੇਕਿਨ ਇਹ ਬਾਹਰੋਂ ਦੋ ਪੱਥਰ ਚੁੱਕ ਲਿਆਇਆ ਵੱਡੇ ਵੱਡੇ, ਹਾਰ ਦੇ ਚੋਂ ਮੋਤੀ ਕੱਢਦਾ ਹੈ, ਥੱਲੇ ਦੇ ਪੱਥਰ ਤੇ ਰੱਖਦਾ ਹੈ ਤੇ ਉੱਪਰ ਦੇ ਪੱਥਰ ਦੀ ਸੱਟ ਨਾਲ ਤੋੜਦਾ ਹੈ। ਤਿੰਨ ਚਾਰ ਮੋਤੀ ਟੁੱਟੇ ਨੇ। ਸੀਤਾ ਸੋਚਦੀ, ਆਖਿਰ ਗੰਵਾਰ ਦਾ ਗੰਵਾਰ ਰਿਹਾ, ਵਾਨਰ ਦਾ ਵਾਨਰ ਰਿਹਾ। ਪੁੱਛਿਆ, ਇਹ ਕੀ ਕਰ ਰਹੇ ਹੋ? ਇੰਨੇ ਕੀਮਤੀ ਮੋਤੀ ਕਿਉਂ ਤੋੜ ਰਹੇ ਹੋ? ਦੇਖ ਰਿਹਾ ਰਾਮ ਹੈ ਕਿ ਨਹੀਂ, ਰਾਮ ਹੈ ਕਿ ਨਹੀਂ। ਰਾਮ ਜੜ ਦੇ ਚ ਨਹੀਂ ਆਉਂਦਾ, ਮੋਤੀ ਜੜ ਨੇ। ਮਾਲਾ ਚੁੱਕ ਕੇ ਪਰੇ ਸੁੱਟੀ। ਜਦ ਜੜ ਦੇ ਚ ਰਾਮ ਹੀ ਨਹੀਂ, ਤਾਂ ਮੈਂ ਫਿਰ ਜੜ ਚੀਜ਼ ਨੂੰ ਕੀ ਕਰਾਂ? ਸੀਤਾ ਪੜ੍ਹੀ ਲਿਖੀ, ਸੁਸ਼ਿਕਸ਼ਿਤ, ਸੱਭਿਅ, ਤਾਲੀਮ ਯਾਫਤਾ, ਕਹਿ ਦਿੱਤਾ, ਹਨੁਮੰਤ, ਇਹ ਸਰੀਰ ਵੀ ਜੜ ਹੈ, ਪੰਜੇ ਦੇ ਪੰਜੇ ਤੱਤ ਜੜ ਨੇ, ਕਿਉਂ ਰੱਖਿਆ ਹੈ? ਇਸ ਨੂੰ ਵੀ ਤੋੜ, ਇਸ ਨੂੰ ਵੀ ਫੋੜ।
ਅਗਰ ਇਸ ਵਿੱਚ ਰਾਮ ਨਹੀਂ ਤਾਂ ਕਿਉਂ ਰੱਖਿਆ ਹੈ? ਹਨੂਮੰਤ ਕਹਿੰਦੇ ਨੇ, ਇਸ ਵਾਸਤੇ ਰੱਖਿਆ, ਮੇਰਾ ਭਰੋਸਾ ਇਸ ਵਿੱਚ ਰਾਮ ਹੈ, ਅਗਰ ਨਹੀਂ ਤਾਂ ਮੈਂ ਫਿਰ ਇਸ ਨੂੰ ਵੀ ਰੱਖਣ ਨੂੰ ਤਿਆਰ ਨਹੀਂ। ਚੀਰਿਆ ਉਸਨੇ ਆਪਣਾ ਸੀਨਾ। ਕਹਿੰਦੇ ਨੇ, ਖੂਨ ਦੀ ਧਾਰ ਦੇ ਵਿੱਚ ਰਾਮ ਨਾਮ ਦੀ ਧੁਨ ਸੀ, ਰਾਮ ਦੀ ਆਵਾਜ਼ ਸੀ। ਸਿਰ ਝੁਕਿਆ ਸੀਤਾ ਦਾ। ਇਹ ਠੀਕ ਹੈ, ਕੋਈ ਆਪਣਾ ਸੀਨਾ ਚੀਰੇ, ਰਾਮ ਪ੍ਰਗਟ ਹੋਵੇਗਾ। ਕੋਈ ਆਪਣਾ ਸਿਰ ਦੀਵਾਰ ਨਾਲ ਮਾਰੇ, ਤੋੜੇ, ਖੁਦਾ ਪ੍ਰਗਟ ਹੋਵੇਗਾ, ਪ੍ਰਭੂ ਪ੍ਰਗਟ ਹੋਵੇਗਾ। ਲੋਕੀ ਆਪਣਾ ਸਿਰ ਬਚਾਂਦੇ ਨੇ, ਆਪਣਾ ਸੀਨਾ ਬਚਾਂਦੇ ਨੇ ਔਰ ਇੱਕ ਦਿਨ ਬੇਸੀਨਾ ਹੋ ਜਾਂਦੇ ਨੇ, ਬੇਸਿਰ ਦੇ ਹੋ ਜਾਂਦੇ ਨੇ। ਜ਼ਿੰਦਗੀ ਅਕਾਰਥ ਚਲੀ ਜਾਂਦੀ ਹੈ, ਵਿਅਰਥ ਚਲੀ ਜਾਂਦੀ ਹੈ। ਕਾਸ਼ ਸਿਰ ਅੱਗੇ ਕਰਨ, ਸਰਦਾਰ ਬਣ ਜਾਣ। ਵਾਕਈ ਉਹਨਾਂ ਕੋਲ ਸਿਰ ਹੁੰਦਾ ਹੈ ਜੋ ਸਿਰ ਅੱਗੇ ਕਰਦੇ ਨੇ ਔਰ ਸਿਰ ਨੂੰ ਹੀ ਫੋੜ ਕੇ ਵਿੱਚੋਂ ਗੁਰੂ ਨੂੰ ਪ੍ਰਗਟ ਕਰਦੇ ਨੇ, ਵਾਹਿਗੁਰੂ ਦੀ ਧੁਨ ਨੂੰ ਪ੍ਰਗਟ ਕਰਦੇ ਨੇ, ਉਸ ਦੇ ਪ੍ਰਕਾਸ਼ ਨੂੰ ਪ੍ਰਗਟ ਕਰਦੇ ਨੇ। ਕੋਈ ਆਪਣਾ ਦਿਲ ਅੱਗੇ ਕਰਦਾ ਹੈ। ਦੁਨੀਆ ਦੇ ਵਿੱਚ ਅਗਰ ਧਰਮ ਦੀ ਕੋਈ ਸਾਧਨਾ ਹੈ ਤਾਂ ਦਿਲ ਤੇ ਖੜੀ ਹੈ ਜਾਂ ਦਿਮਾਗ ਤੇ ਖੜੀ ਹੈ, ਇਸ ਤੋਂ ਇਲਾਵਾ ਕਿਸੇ ਹੋਰ ਥਾਂ ਤੇ ਇਬਾਦਤ ਨਹੀਂ ਖੜੀ, ਨਾ ਪੈਰਾਂ ਤੇ, ਨਾ ਹੱਥਾਂ ਤੇ। ਇਹ ਖੜੀ ਹੈ ਦਿਲ ਤੇ, ਇਹ ਖੜੀ ਹੈ ਦਿਮਾਗ ਤੇ। ਕੋਈ ਆਪਣਾ ਸਿਰ ਅੱਗੇ ਕਰੇ, ਕੋਈ ਆਪਣਾ ਸੀਨਾ ਅੱਗੇ ਕਰੇ।
ਗਿਆਨੀ ਸੰਤ ਸਿੰਘ ਮਸਕੀਨ ਜੀ ਦੀ ਹਰ ਕਥਾ ਜ਼ਿੰਦਗੀ ਬਦਲਣ ਵਾਲੀ ਕਥਾ ਹੁੰਦੀ ਹੈ, ਕਿਉਂਕਿ ਉਹ ਇਸ ਕਥਾ ਦੇ ਵਿੱਚ, ਹਰ ਕਥਾ ਦੇ ਵਿੱਚ ਆਪਣੀ ਜ਼ਿੰਦਗੀ ਦਾ ਨਿਚੋੜ ਬਿਆਨ ਕਰਦੇ, ਜੋ ਉਹਨਾਂ ਕੋਲ ਨੌਲੇਜ ਹੈ, ਉਸ ਦੇ ਲਿਹਾਜ਼ ਨਾਲ ਉਦਾਹਰਨਾਂ ਦੇ ਕੇ ਜੋ ਮਕਸਦ ਹੈ ਨਾ, ਉਹ ਸਮਝਾਉਣ ਦੀ ਕੋਸ਼ਿਸ਼ ਕਰਦੇ ਹੈਗੇ। ਜ਼ਿੰਦਗੀ ਦੇ ਮੁਖ਼ਤਲਿਫ ਮਕਸਦ ਹੈਗੇ, ਲੇਕਿਨ ਸਭ ਤੋਂ ਵੱਡਾ ਮਕਸਦ ਜਿਹੜਾ ਵੈ, ਸਭ ਤੋਂ ਵੱਡੀ ਕਾਮਯਾਬੀ ਹੈਗੀ ਹੈ ਰੱਬ ਨੂੰ ਪਾਉਣਾ, ਰੱਬ ਦਾ ਕੁਰਬ ਹਾਸਲ ਕਰਨਾ, ਉਹਦਾ ਦੀਦਾਰ ਹਾਸਲ ਕਰਨਾ, ਉਹਦੇ ਨਾਲ ਜੁੜਨਾ, ਮਨੋਂ ਉਹਦੇ ਨਾਲ ਜੁੜਨਾ। ਇਨਸਾਨ ਦੀ ਸਭ ਤੋਂ ਵੱਡੀ ਸਮੱਸਿਆ ਵੀ ਇਹੀ ਹੈ ਕਿ ਉਹ ਮਨੋਂ ਨਹੀਂ ਜੁੜ ਸਕਦਾ ਹੈਗਾ। ਅਸੀਂ ਜਿਹੜੇ ਇਬਾਦਤ ਗਾਹਾਂ ਵਾ, ਉੱਥੇ ਜਾਈਦਾ ਜ਼ਰੂਰ ਹੈ, ਇਬਾਦਤ ਕਰੀਦੀ ਹੈ, ਮਸਜਿਦਾਂ 'ਚ ਜਾਈਦਾ, ਮੰਦਰਾਂ 'ਚ ਜਾਈਦਾ, ਗੁਰਦੁਆਰਿਆਂ 'ਚ ਜਾਈਦਾ, ਇਬਾਦਤ ਵੀ ਕਰੀਦੀ ਹੈ, ਲੇਕਿਨ ਉਹ ਆਨੰਦ ਹਾਸਲ ਨਹੀਂ ਹੁੰਦਾ, ਉਹ ਸਕੂਨ ਨਹੀਂ ਮਿਲਦਾ, ਉਹ ਕੁਰਬ ਹਾਸਲ ਨਹੀਂ ਹੁੰਦਾ ਜੋ ਅਸੀਂ ਕਥਾ ਦੇ ਵਿੱਚ ਸੁਣਨੇ ਆਂ, ਮੁਖ਼ਤਲਿਫ ਜਿਹੜੇ ਸੰਤ ਹੈ ਉਹਨਾਂ ਦੇ ਕੋਲੋਂ ਸੁਣਨੇ ਹੈਗੇ ਆ, ਜਿਹੜੇ ਅਵਤਾਰੀ ਪੁਰਸ਼ ਹੈ ਉਹਨਾਂ ਦੇ ਕੋਲੋਂ ਸੁਣਨੇ ਆ, ਜੋ ਉਹਨਾਂ ਨੂੰ ਮਿਲਦਾ ਸੀਗਾ, ਸਾਨੂੰ ਉਹ ਨਹੀਂ ਮਿਲਦਾ। ਉਸ ਦੀ ਵਜ੍ਹਾ ਕੀ ਹੁੰਦੀ ਹੈ? ਗਿਆਨੀ ਸੰਤ ਸਿੰਘ ਮਸਕੀਨ ਜੀ ਨੇ ਅੱਜ ਖਲੀਲ ਜਿਬਰਾਨ ਦੇ ਸੁਪਨੇ ਦੇ ਜ਼ਰੀਏ ਉਹ ਵਜ੍ਹਾ ਦੱਸੀ, ਉਹ ਵਜ੍ਹਾ ਬਿਆਨ ਕੀਤੀ ਕਿ ਖਲੀਲ ਜਿਬਰਾਨ ਜਿਨ੍ਹਾਂ ਨੇ ਸੁਪਨਾ ਦੇਖਿਆ ਔਰ ਸੁਪਨੇ 'ਚ ਜੋ ਹਕੀਕਤ ਉਹਨਾਂ ਨੂੰ ਨਜ਼ਰ ਆਈ, ਉਹ ਮਜਬੂਰ ਹੋ ਗਏ ਉਸ ਨੂੰ ਕਿਤਾਬ ਦੀ ਸ਼ਕਲ ਦੇ ਵਿੱਚ ਲਿਖਣ ਲਈ। ਔਰ ਉਹਨਾਂ ਨੇ ਉਸ ਕਿਤਾਬ ਦਾ ਨਾਮ ਵੀ ਇਹੀ ਰੱਖਿਆ, ਮੇਰਾ ਸੁਪਨਾ। ਕਿ ਉਹ ਇੰਨਾ ਹੈਰਾਨੀਜਨਕ ਸੁਪਨਾ ਸੀਗਾ ਜਿਹਨੇ ਉਹਨਾਂ ਦੀ ਪੂਰੀ ਜ਼ਿੰਦਗੀ ਬਦਲ ਦਿੱਤੀ।
ਕਿ ਖੁਦਾ ਜਿਹੜਾ ਸਭ ਦੇ ਨਾਲ ਹੈ, ਪਰ ਖੁਦਾ ਨਾਲ ਕੋਈ ਨਹੀਂ ਹੈਗਾ। ਕਿਉਂ? ਕਿਉਂਕਿ ਹਰ ਕੋਈ ਆਪਣੀਆਂ ਗਰਜ਼ਾਂ ਲਈ ਰੱਬ ਕੋਲ ਜਾਂਦਾ ਹੈ, ਆਪਣੀਆਂ ਪਰੇਸ਼ਾਨੀਆਂ ਲਈ, ਆਪਣੇ ਮਸਾਇਲ ਦੇ ਹੱਲ ਲਈ, ਆਪਣੀਆਂ ਮੁਰਾਦਾਂ ਪੂਰੀਆਂ ਕਰਾਉਣ ਲਈ, ਆਪਣੇ ਮਨ ਦੀ ਖੁਸ਼ੀ ਹਾਸਲ ਕਰਨ ਲਈ ਜਾਂਦਾ ਹੈ। ਕਦੀ ਅਸੀਂ ਇਬਾਦਤ ਇਸ ਲਈ ਨਹੀਂ ਕੀਤੀ ਕਿ ਅੱਜ ਸਿਰਫ ਰੱਬ ਨੂੰ ਖੁਸ਼ ਕਰਨਾ ਹੈ, ਪਿੱਛੇ ਮਕਸਦ ਦੁਨੀਆ ਦਾ ਕੋਈ ਨਹੀਂ ਸੀਗਾ, ਨਾ ਜੰਨਤ ਪਾਉਣੀ ਸੀ, ਨਾ ਜਹੰਨਮ ਤੋਂ ਬਚਣਾ ਸੀਗਾ। ਅਗਰ ਹੈ ਸੀ ਤੇ ਬਸ ਇਹ ਸੀ ਕਿ ਮੇਰਾ ਰੱਬ ਰਾਜ਼ੀ ਹੋ ਜਾਏ। ਅੱਜ ਨਮਾਜ਼ ਇਸ ਲਈ ਪੜ੍ਹੀ ਹੈ, ਅੱਜ ਗੁਰਦੁਆਰੇ ਇਸ ਲਈ ਗਏ ਹਾਂ ਕਿ ਰੱਬ ਰਾਜ਼ੀ ਹੋ ਜਾਏ, ਅੱਜ ਰੱਬ ਨੂੰ ਖੁਸ਼ ਕਰਨਾ। ਇਸ ਚਾਅ ਨਾਲ, ਇਸ ਮਨ ਨਾਲ ਕਦੀ ਰੱਬ ਨੂੰ ਪੁਕਾਰਿਆ ਹੀ ਨਹੀਂ। ਹਮੇਸ਼ਾ ਆਪਣੀਆਂ ਗਰਜ਼ਾਂ ਲਈ ਰੱਬ ਨੂੰ ਪੁਕਾਰੀਦਾ। ਇਹੀ ਵਜ੍ਹਾ ਹੈ ਕਿ ਸਾਨੂੰ ਆਨੰਦ ਨਹੀਂ ਆਉਂਦਾ, ਸਾਡਾ ਮਨ ਨਹੀਂ ਜੁੜਦਾ, ਕਿਉਂਕਿ ਸਾਡਾ ਮਕਸਦ ਹੀ ਨਹੀਂ ਹੋਵੇਗਾ। ਅਗਰ ਕੋਈ ਸਾਡਾ ਸੱਜਣ ਪਿਆਰਾ, ਜਿਹੜਾ ਸਾਨੂੰ ਬਹੁਤ ਅਜ਼ੀਜ਼ ਹੈ, ਦਿਲ ਦੇ ਕਰੀਬ ਹੈ, ਉਹਨੂੰ ਅਸੀਂ ਮਿਲਣ ਜਾਈਏ ਨਾ, ਇੱਕ ਬੇਚੈਨੀ, ਬੇਤਾਬੀ ਲੱਗੀ ਹੁੰਦੀ ਹੈ ਕਿ ਜਦੋਂ ਮਿਲਾਂਗੇ ਉਹਦੇ ਨਾਲ, ਆਪਣੀ ਮੁਹੱਬਤ ਦਾ ਇਜ਼ਹਾਰ ਕਰਾਂਗੇ, ਆਪਣੀ ਜਿਹੜੀ ਜਿਸ ਸ਼ਿੱਦਤ ਨਾਲ ਉਹਨੂੰ ਚਾਹੁੰਦੇ ਹੈਗੇ ਹਾਂ, ਉਹ ਸ਼ਿੱਦਤ ਦੱਸਾਂਗੇ। ਮੁਹੱਬਤ ਮਾਂ ਦੇ ਰੂਪ 'ਚ ਹੋ ਸਕਦੀ ਹੈ, ਔਲਾਦ ਦੇ ਰੂਪ 'ਚ ਹੋ ਸਕਦੀ ਹੈ, ਮੀਆਂ ਦੇ ਰੂਪ 'ਚ ਹੋ ਸਕਦੀ ਹੈ, ਦੱਸਾਂਗੇ, ਪਰਿਵਾਰ ਦੇ ਰੂਪ 'ਚ ਹੋ ਸਕਦੀ ਹੈ। ਅਸੀਂ ਉਸ ਦਾ ਇਜ਼ਹਾਰ ਕਰੀਦਾ ਔਰ ਬੇਚੈਨੀ, ਉਹ ਸ਼ਿੱਦਤ ਸਾਡੇ ਚਿਹਰੇ 'ਤੇ ਨਜ਼ਰ ਆਉਂਦੀ ਹੁੰਦੀ ਹੈ, ਫੀਲਿੰਗਸ ਨਜ਼ਰ ਆਉਂਦੀਆਂ ਹੁੰਦੀਆਂ, ਸਾਡੀਆਂ ਅੱਖਾਂ 'ਚੋਂ ਚਮਕ ਨਜ਼ਰ ਆਉਂਦੀ ਹੁੰਦੀ ਹੈ ਕਿ ਅਸੀਂ ਕਿੰਨੇ ਬੇਚੈਨ ਆਪਣੇ ਪਿਆਰਿਆਂ ਨੂੰ ਮਿਲਣ ਵਾਸਤੇ, ਉਹਨਾਂ ਨੂੰ ਦੱਸਣ ਵਾਸਤੇ ਕਿ ਅਸੀਂ ਤੁਹਾਡੇ ਤੋਂ ਦੂਰ ਸੀਗੇ, ਲੇਕਿਨ ਅੱਜ ਮੁਲਾਕਾਤ ਹੋ ਰਹੀ ਹੈ, ਤੇ ਸਾਰੇ ਚੀਜ਼ਾਂ ਦਾ ਇਜ਼ਹਾਰ ਕਰਾਂਗੇ। ਤੇ ਰੱਬ ਜਿਹੜਾ 70 ਮਾਵਾਂ ਜਿੰਨਾ ਪਿਆਰ ਕਰਦਾ ਹੈ, ਜਿਹੜਾ ਕਹਿੰਦਾ ਕਿ ਬੰਦਿਆ, ਜੋ ਕੁਛ ਤੂੰ ਮੇਰੇ ਕੋਲ ਮੰਗੇਗਾ ਮੈਂ ਤੈਨੂੰ ਦਾਂਗਾ, ਤੂੰ ਸਿਰਫ ਆ ਕੇ ਮੈਨੂੰ ਪੁਕਾਰ, ਮੇਰੇ ਕੋਲ ਮੰਗ, ਮਨੋਂ ਮੇਰੇ ਨਾਲ ਜੁੜ, ਮੈਂ ਤੇਰੀ ਹਰ ਮੁਰਾਦ ਪੂਰੀ ਕਰਾਂਗਾ, ਹਰ ਪਰੇਸ਼ਾਨੀ ਦੂਰ ਕਰਾਂਗਾ, ਦੁਨੀਆ ਦੇ ਜਿਹੜੇ ਤੇਰੇ ਦੁੱਖ ਹੈ ਉਹਨਾਂ ਨੂੰ ਸੁੱਖਾਂ 'ਚ ਬਦਲ ਦੇਵਾਂਗਾ। ਪਰ ਜਦੋਂ ਅਸੀਂ ਉਹਦੇ ਕੋਲ ਜਾਈਦਾ ਹੈ, ਉਹਨੂੰ ਮਿਲੀਦਾ ਹੈ, ਤੇ ਅਸੀਂ ਆਪਣੀ ਸੁਰਤ ਅੱਗੇ ਨਹੀਂ ਪਿੱਛੇ ਰੱਖ ਕੇ ਮਿਲੀਦਾ। ਮਨ ਦੇ ਵਿੱਚ ਸੋਚਾਂ ਚੱਲਣ ਡਈਆਂ ਹੁੰਦੀਆਂ ਕਿ ਦੁਕਾਨ ਖੁੱਲ੍ਹੀ ਛੱਡ ਕੇ ਆਇਆ ਹਾਂ, ਕਾਰੋਬਾਰ ਜਿਹੜਾ ਵਾ, ਕਾਰੋਬਾਰ ਦਾ ਟਾਈਮ ਹੈਗਾ, ਇੰਨੇ ਗਾਹਕ ਆਉਣ ਵਾਲੇ ਹੈਗੇ ਆ, ਮੈਂ ਆਹ ਕੰਮ ਕਰਨਾ ਸੀਗਾ, ਆਹ ਚੀਜ਼, ਆਹ ਫਟਾਫਟ ਜਿਹੜੀ ਹੈ ਇਬਾਦਤ ਜੋ ਵੀ ਕਰਨ ਡਿਆ ਹੈਗਾ, ਮੈਂ ਇਹਨੂੰ ਕਰਕੇ ਫਾਰਗ ਹੋਵਾਂ, ਉਸ ਤੋਂ ਬਾਅਦ ਜਾ ਕੇ ਮੈਂ ਆਹ ਕੰਮ ਕਰਨਾ ਹੈ ਜਾਂ ਮੈਂ ਇਸ ਤਰ੍ਹਾਂ ਪਲੈਨਿੰਗ ਕਰਨੀ ਹੈਗੀ ਹੈ। ਅਸੀਂ ਇਹਨਾਂ ਚੀਜ਼ਾਂ ਦੇ ਬਾਰੇ ਸੋਚਣ ਦੇ, ਮਨ 'ਚ ਚੀਜ਼ਾਂ ਚੱਲਣ ਦਈਦਾ ਹੋਏਗਾ। ਲੱਖ ਇਹਨਾਂ ਤੋਂ ਬਚਣੇ ਦੀ ਕੋਸ਼ਿਸ਼ ਕਰੀਏ, ਲੇਕਿਨ ਬਚ ਹੀ ਨਹੀਂ ਹੁੰਦਾ, ਕਿਉਂਕਿ ਅਸੀਂ ਮਨੋਂ ਜੁੜਨੇ ਦੀ ਕੋਸ਼ਿਸ਼ ਹੀ ਨਹੀਂ ਕਰੀਦੀ। ਅਸੀਂ ਤੁਰ ਤੇ ਪਈਦਾ ਮਸਜਿਦ, ਮੰਦਰ, ਗੁਰਦੁਆਰਿਆਂ ਵੱਲ, ਅਸੀਂ ਰੱਬ ਦੀ ਬਾਰਗਾਹ 'ਚ ਪਹੁੰਚ ਵੀ ਜਾਈਦਾ, ਲੇਕਿਨ ਉਸ ਦੀ ਮਨੋਂ ਜੁੜਨੇ ਦੀ ਕੋਸ਼ਿਸ਼ ਨਹੀਂ ਕਰੀਦੀ। ਅਗਰ ਅਸੀਂ ਕੋਸ਼ਿਸ਼ ਕਰਨਾ ਸ਼ੁਰੂ ਕਰ ਦਾਂਗੇ ਤੇ ਇੱਕ ਦਿਨ ਅਸੀਂ ਜੁੜ ਵੀ ਜਾਵਾਂਗੇ। ਜਿਸ ਦਿਨ ਜੁੜ ਜਾਵਾਂਗੇ ਨਾ, ਉਸ ਦਿਨ ਜੋ ਆਨੰਦ ਮਿਲੇਗਾ ਨਾ, ਉਹ ਦੁਨੀਆ ਦੀ ਹਰ ਸ਼ੈ ਤੋਂ ਭਾਰੀ ਹੋਏਗਾ। ਉਹਦੇ ਅੱਗੇ ਦੁਨੀਆ ਦੀ ਕੋਈ ਸ਼ੈ ਚੰਗੀ ਨਹੀਂ ਲੱਗੇਗੀ। ਪਰ ਮੈਨੂੰ ਤੇ ਇਹ ਕਥਾ ਬਹੁਤ ਵਧੀਆ ਲੱਗੀ, ਸੁਣ ਕੇ ਬਹੁਤ ਹੀ ਆਨੰਦ ਆਇਆ ਔਰ ਕੁਛ ਲਮਹੇ ਮਿਲੇ ਆਪਣੇ ਆਪ ਤੇ ਗੌਰ ਕਰਨੇ ਲਈ ਕਿ ਅਸੀਂ ਗੌਰ ਕਰ ਸਕੀਏ, ਦੇਖ ਸਕੀਏ ਕਿ ਅਸੀਂ ਕਿੱਥੇ ਖੜ੍ਹੇ ਹਾਂ, ਸਾਡੀਆਂ ਇਬਾਦਤਾਂ 'ਚ ਕੀ ਅਸਰ ਉਹ ਹੈ, ਜਾਂ ਅਸੀਂ ਵੀ ਜਿਹੜੀਆਂ ਇਬਾਦਤਾਂ ਕਰੀਦੀਆਂ ਉਹਦੇ ਪਿੱਛੇ ਦੁਨੀਆ ਦੀਆਂ ਗਰਜ਼ਾਂ ਹੈ ਜਾਂ ਰੱਬ ਦੀ ਖੁਸ਼ੀ ਹੈ। ਸੋ ਤੁਸੀਂ ਵੀ ਗੌਰ ਜ਼ਰੂਰ ਕਰਿਓ ਆਪਣੇ ਉੱਤੇ ਇਸ ਕਥਾ ਨੂੰ ਸੁਣਨੇ ਤੋਂ ਬਾਅਦ ਕਿ ਤੁਸੀਂ ਜਦੋਂ ਰੱਬ ਨਾਲ ਜੁੜਦੇ ਜੇ ਤੇ ਉਹਦੇ ਪਿੱਛੇ ਕੀ ਮਕਸਦ ਹੁੰਦਾ ਹੈ। ਕਮੈਂਟਾਂ ਵਿੱਚ ਜ਼ਰੂਰ ਸ਼ੇਅਰ ਕਰਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।